ਅੱਜ ਡਾਕਟਰ ਨੀਰੇਤ ਜੀ ਜੋ ਸਾਡੇ ਸ਼ਿਵਾਲਾ ਮੰਡਲ ਦੇ ਅਧਿਖਸ਼ ਨੇ ਉਹਨਾਂ ਵੱਲੋਂ ਹਰ ਵੇਲੇ ਹਰ ਮਹੀਨੇ ਕੋਈ ਨਾ ਕੋਈ ਗਰੀਬ ਲੋਕਾਂ ਵਾਸਤੇ ਆਮ ਆਦਮੀਆਂ ਵਾਸਤੇ ਕੋਈ ਉਪਰਾਲਾ ਕੀਤਾ ਜਾਂਦਾ ਜਿਹੜਾ ਕਿ ਬੜਾ ਸ਼ਲਾਘਾਯੋਗ ਹੈ ਉਸ ਦੇ ਅੰਦਰਗਤ ਜਿਤਨਾ ਮਹੀਨੇ ਬਾਅਦ ਇਹ ਕੈਂਪ ਲਾਂਦੇ ਨੇ ਅੱਜ ਵੀ ਬਹੁਤ ਵੱਡਾ ਮੈਡੀਕਲ ਕੈਂਪ ਇਹਨਾਂ ਵੱਲੋਂ ਯੋਜਨ ਕੀਤਾ ਗਿਆ ਜਿਦੇ ਵਿੱਚ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਔਰ ਜਿਹੜੇ ਲੋਕਾਂ ਨੂੰ ਬਿਮਾਰ ਨੇ ਉਹਨਾਂ ਦਾ ਵੀ ਚੈੱਕ ਅਪ ਔਰ ਇੱਥੇ ਲੈਬ ਦਾ ਵੀ ਉਹਨਾਂ ਨੇ ਸਹੂਲਤ ਦਿੱਤੀ ਹੈ ਜਿਨ੍ਹਾਂ ਨੇ ਟੈਸਟ ਦੇ ਰਾਹੀਂ ਜਿਨ੍ਹਾਂ ਨੂੰ ਪਤਾ ਲੱਗਣਾ ਹੈ ਕਿ ਉਹਨਾਂ ਨੂੰ ਕੀ ਬਿਮਾਰੀ ਹੈ ਉਹ ਵੀ ਇਹਨਾਂ ਨੇ ਫ੍ਰੀ ਚੈੱਕ ਅਪ ਕੈਂਪ ਰੱਖਿਆ ਹੋਇਆ ਹੈ ਔਰ ਅੰਦਰ ਹੱਡੀਆਂ ਦਾ ਵਾਸਤੇ ਵੀ ਉਹ ਵੀ ਫ੍ਰੀ ਚੈੱਕ ਅਪ ਕੈਂਪ ਹੈ ਸੋ ਬੜਾ ਸਲਾਘਾਯੋਕ ਕਦਮ ਹੈ ਮੈਂ ਸਮਝਦਾ ਹਾਂ ਡਾਕਟਰ ਸਾਹਿਬ ਜਿਤਨਾ ਹਰ ਮਹੀਨੇ ਇਹੋ ਜਿਹੀ ਉਪਰਾਲੇ ਕਰਦੇ ਰਹਿੰਦੇ ਨੇ ਦੇਖੋ ਅੱਜ ਮੈਂ ਇੱਥੇ ਵੇਖਿਆ ਕਿ ਤਰਕੀਬਨ 100 200 ਲੋਕ ਜਦੋਂ ਮੈਂ ਆਇਆ ਉਹਦੇ ਵੀ ਖੜੇ ਸੀਗੇ ਹਜ਼ਾਰਾਂ ਲੋਕ ਹਰ ਮਹੀਨੇ ਜਿਹੜੇ ਕੈਂਪ ਲਾਉਂਦੇ ਇਹਦਾ ਫਾਇਦਾ ਚੁੱਕਦੇ ਨੇ ਜਿਹੜੇ ਲੋਕ ਹਸਪਤਾਲਾਂ ਦੇ ਵਿੱਚ ਜਾਂ ਵੱਡੇ ਹਸਪਤਾਲਾਂ ਤੋਂ ਡਰਦੇ ਨੇ ਡਾਕਟਰਾਂ ਦੀਆਂ ਫੀਸਾਂ ਤੋਂ ਡਰਦੇ ਨੇ ਤੇ ਡਾਕਟਰ ਸਾਹਿਬ ਇਹੋ ਜਿਹਾ ਪ੍ਰਾਲਾ ਕਰਕੇ ਸਾਰੇ ਡਾਕਟਰ ਸਾਰੇ ਆਰਗਨਸ ਜਿਨ੍ਹਾਂ ਦੇ ਚੈੱਕ ਕਰਨ ਵਾਸਤੇ ਮੈਂ ਸਮਝਦਾ ਜੇ ਫ੍ਰੀ ਲੈਬ ਵੀ ਇਹਨਾਂ ਨੇ ਇੱਥੇ ਲੈ ਆਉਂਦੀ ਹੈ ਬਹੁਤ ਵੱਡਾ ਪ੍ਰਾਲਾ ਔਰ ਇਹਦੇ ਨਾਲ ਦੇ ਨਾਲ ਜੇ ਕਿਸੇ ਨੂੰ ਕੋਈ ਇਹਨਾਂ ਨੂੰ ਲੱਗਦਾ ਹੈ ਕਿ ਬਿਮਾਰ ਹੈ ਵਿਅਕਤੀ ਜਾਂ ਉਹਨੂੰ ਦਵਾਈਆਂ ਦੇ ਉਹ ਦਵਾਈਆਂ ਵੀ ਫ੍ਰੀ ਦੇਂਦੇ ਨੇ ਮੈਂ ਬਹੁਤ ਸ਼ਲਾਘਾਯੋਗ ਕਦਮ ਹੈ ਮੈਂ ਡਾਕਟਰ ਸਾਹਿਬ ਦੀ ਤੇ ਉਹਨਾਂ ਦੀ ਸਾਰੀ ਟੀਮ ਸਮੁੱਚੀ ਟੀਮ ਨੂੰ ਮੈਂ ਵਧਾਈ ਦਿੰਦਾ ਜਿਹੜਾ ਹਰ ਉਤਸਵ ਵੀ ਬੜੇ ਉਤਸ਼ਾਹ ਨਾਲ ਮਨਾਉਂਦੇ ਨੇ ਔਰ ਲੋਕਾਂ ਦੀ ਸੇਵਾ ਦੇ ਵਿੱਚ ਵੀ ਇਹ ਹਮੇਸ਼ਾ ਜੁੜੇ ਰਹਿੰਦੇ ਨੇ ਸੋ ਵਧਾਈ ਡਾਕਟਰ ਸਾਹਿਬ ਇਹੋ ਜਿਹਾ ਕੈਂਪ ਲੋਕਾਂ ਵਾਸਤੇ ਆਯੋਜਨ ਕਰਦੇ ਰਹੋ ਇਸ ਤਰ੍ਹਾਂ ਦੇ ਹਜ਼ਾਰਾਂ ਲੋਕ ਇਸ ਏਰੀਏ ਦੇ ਔਰ ਲਾਗੋਚਾਕੋ ਦੇ ਏਰੀਏ ਜਿਹੜੇ ਡਾਕਟਰਾਂ ਦੀ ਫੀਸ ਨਹੀਂ ਦੇ ਸਕਦੇ ਟੈਸਟ ਨਹੀਂ ਜਿਹੜੇ ਆ ਮਹਿੰਗੇ ਮਹਿੰਗੇ ਟੈਸਟ ਜਿਹੜੇ ਫ੍ਰੀ ਕਰ ਰਹੇ ਆ ਉਹ ਨਹੀਂ ਕਰਾ ਸਕਦੇ ਤੇ ਗਰੀਬ ਬੰਦੇ ਨੂੰ ਇਹ ਸਹੂਲਤ ਮਿਲ ਰਹੀ ਹੈ ਤੇ ਉਹ ਵੀ ਉਹਨਾਂ ਦੇ ਘਰ ਅੱਗੇ ਸਹੂਲਤ ਮਿਲ ਰਹੀ ਹੈ ਇਹ ਬਹੁਤ ਵੱਡੀ ਗੱਲ ਹੈ ਨਹੀਂ ਤੇ ਆਮ ਤੌਰ ਤੇ ਵੱਡੇ ਹਸਪਤਾਲ ਆਪਣੇ ਹਸਪਤਾਲਾਂ ਦੇ ਵਿੱਚ ਕੈਂਪ ਲਾਉਂਦੇ ਨੇ ਲੋਕ ਜਾਵ ਨਹੀਂ ਪਾਉਂਦੇ ਇਹ ਉਹਨਾਂ ਦੀਆਂ ਗਲੀਆਂ ਦੇ ਵਿੱਚ ਜਾ ਕੇ ਉਹਨਾਂ ਦੇ ਮੁਹੱਲਿਆਂ ਦੇ ਵਿੱਚ ਜਾ ਕੇ ਕੈਂਪ ਲਾ ਰਹੇ ਨੇ ਬਹੁਤ ਵੱਡੀ ਸਹੂਲਤ ਅੱਜ ਡਾਕਟਰ ਨੀਰਜ ਜੋ ਕਿ ਸਾਡੇ ਸ਼ਵਾਲਾ ਮੰਡਲ ਦੇ ਅਧਿਐਕਸ਼ ਨੇ ਉਹਨਾਂ ਵੱਲੋਂ ਲਾਈ ਗਈ ਔਰ ਉਹਨਾਂ ਦੀ ਟੀਮ ਨੂੰ ਅੱਜ ਬਹੁਤ ਬਹੁਤ ਦੇਖੋ ਮੈਂ ਤੁਹਾਨੂੰ ਅੱਗੇ ਕਿਹਾ ਹੈ ਕਿ ਭਾਵੇਂ ਕੋਈ ਜਵਾਨ ਹੈ ਸਾਡੀਆਂ ਭੈਣਾਂ ਮਾਤਾਵਾਂ ਬਜ਼ੁਰਗ ਲੋਕ ਜਿਨ੍ਹਾਂ ਨੂੰ ਕੋਈ ਗੋਡਿਆਂ ਦੀ ਪ੍ਰੋਬਲਮ ਹੈ ਕੋਈ ਹੱਡੀਆਂ ਦੇ ਜੋੜਾਂ ਦੀ ਦਰਦ ਦੀ ਪ੍ਰੋਬਲਮ ਹੈ ਉਹ ਵੀ ਡਾਕਟਰ ਸਾਹਿਬ ਅੰਦਰ ਬੈਠੇ ਨੇ ਨਾ ਕੇਵਲ ਉਹਨਾਂ ਦਾ ਉਹਨਾਂ ਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਪਰ ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ ਹਫ਼ਤੇ ਹਫ਼ਤੇ ਦੀ ਹੈ ਇਹ ਬਹੁਤ ਵੱਡੀ ਗੱਲ ਹੈ ਮੈਂ ਡਾਕਟਰ ਸਾਹਿਬ ਇਦਾਂ ਦੇ ਆ ਸ਼ਲਾਘਾਯੋਗ ਕਦਮ ਕਰਦੇ ਰਹੇ ਨੇ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਜਿਹੜਾ ਵੀ ਯੋਗਦਾਨ ਤੁਹਾਨੂੰ ਚਾਹੀਦਾ ਉਹ ਅਸੀਂ ਦੇਣ ਨੂੰ ਤਿਆਰ ਆ ਬਹੁਤ ਹੀ ਵਧੀਆ ਉਪਰਾਲਾ ਅੱਜ ਜੋ ਨਿਰੇਜ ਜੀ ਉਹਦਾ ਉਪਰਾਲਾ ਕੀਤਾ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੈਂ ਇਹੀ ਉਪਰਾਲਾ ਜੋ ਡਾਕਟਰ ਨਿਰੇਜ ਵੱਲੋਂ ਕੀਤਾ ਗਿਆ ਮੈਂ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਜੋ ਇਹ ਅੱਜ ਇੱਥੇ ਇਹਨਾਂ ਨੇ ਏਡਾ ਵੱਡਾ ਆਯੋਜਨ ਕੀਤਾ ਹੈ ਫ੍ਰੀ ਮੈਡੀਕਲ ਕੈਂਪ ਔਰ ਜਿੱਤੇ ਵਿੱਚ ਹੱਡੀਆਂ ਦਾ ਇਲਾਜ ਵੀ ਹੈ ਅੱਖਾਂ ਦਾ ਇਲਾਜ ਵੀ ਹੈ ਔਰ ਮੋਟਾਪੇ ਦਾ ਇਲਾਜ ਵੀ ਹੈ ਔਰ ਟੋਟਲ ਮੈਡੀਕਲ ਜਿਹੜਾ ਮੈਡੀਸਨ ਦਾ ਵੀ ਡਾਕਟਰ ਇੱਥੇ ਬੈਠੇ ਨੇ ਔਰ ਉਸ ਤੋਂ ਬਾਅਦ ਇੱਥੇ ਸਾਰੇ ਟੈਸਟ ਵੀ ਫ੍ਰੀ ਕੀਤੇ ਜਾ ਰਹੇ ਔਰ ਤੋਂ ਪਰੰਤ ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ ਇਹੋ ਜਿਹੇ ਕੈਂਪ ਜਿਹੜੇ ਸਮਰੱਥ ਲੋਕ ਨੇ ਜਾਂ ਜਿਹੜੇ ਸਮਰੱਥ ਡਾਕਟਰ ਨੇ ਜਿਹੜਾ ਇਹ ਯੋਜਨ ਕਰ ਸਕਦੇ ਆਪਣੇ ਮੁਹੱਲੇ 'ਚ ਜਾ ਕੇ ਇਹੋ ਜਿਹਾ ਕਰਨ ਤਾਂ ਕਿ ਜਿਹੜੇ ਗਰੀਬ ਲੋਕਾਂ ਨੂੰ ਇਹਦਾ ਫਾਇਦਾ ਪਹੁੰਚ ਸਕੇ ਓਕੇ ਜਿਹੜਾ ਮੈਡੀਕਲ ਸਰ ਮੇਰਾ ਡਾਕਟਰ ਨੀਰਜ ਸਿੰਘ ਨਾਜੀ ਮੇਰਾ ਤੇ ਮੈਂ ਬੜਜਿੰਦ ਦਾ ਪਾਰਟੀ ਦਾ ਸ਼ਿਵਾਲਾ ਮੰਡਲ ਦਾ ਦਖਸ਼ਮ ਐ ਤੇ ਇਹ ਤਾਂ ਤੁਹਾਡੇ ਨੂੰ ਉਪਰਾਲਾ ਕੀਤਾ ਕਰੇ ਸਰ ਜੀ ਅੱਜ ਜਿਹੜਾ ਉਪਰਾਲਾ ਹੋਇਆ ਸਾਡੇ ਸਾਡੇ ਮਾਨ ਜੋਗੇ ਜਿਹੜੇ ਜ਼ਿਲ੍ਹਾ ਅਧਿਖ ਰਵਿੰਦਰ ਸਿੰਘ ਸੰਧੂ ਜੀ ਦੇ ਨਿਰਦੇਸ਼ ਅਨੁਸਾਰ ਅਸੀਂ ਅੱਜ ਕੈਂਪ ਲਗਾਇਆ ਇਸ ਕੈਂਪ ਦੇ ਵਿੱਚ ਜਿਆ ਖਾਸ ਤੌਰ ਤੇ ਜਿਹੜੇ ਹੈਗੇ ਬਜ਼ੁਰਗ ਜਿਹੜੇ ਬੰਦੇ ਆ ਜਿਹੜੇ ਬੇਸਹਾਈ ਲੋਕ ਹੈ ਜਾਂ ਸਹਾਈ ਲੋਕ ਜਿਹਨਾਂ ਦੇ ਗੋਡਿਆਂ ਦਾ ਦਰਦ ਹੈ ਅੱਖਾਂ ਦੇ ਵਿੱਚ ਜਲਣਾ ਅੱਖਾਂ 'ਚ ਪਾਣੀ ਆਉਂਦਾ ਜਾਂ ਜਿਗਰ ਦੇ ਵਿੱਚ ਪ੍ਰੋਬਲਮ ਹੈ ਜਾਂ ਹਾਰਟ ਦੇ ਵਿੱਚ ਦਰਦ ਹੁੰਦਾ ਜਾਂ ਸੀਨੇ 'ਚ ਦਰਦ ਜਾਂ ਪੇਟ ਦਰਦ ਆਇਆ ਹੈ ਸੀ ਕੋਈ ਵੀ ਪ੍ਰੋਬਲਮ ਸਰੀਰ ਦਾ ਸੰਬੰਧਿਤ ਜਿਹੜੀ ਹੈਗੇ ਇਹਨਾਂ ਦੇ ਕਰਕੇ ਅਸੀਂ ਇੱਕ ਕੈਂਪ ਲਗਾਇਆ ਇਸ ਕੈਂਪ ਦੇ ਵਿੱਚ ਜਿਹੜੀ ਆ ਤੁਸੀਂ ਦੇਖ ਰਹੇ ਹੋ ਕਿ ਇੱਕ ਐਸਜੀ ਇਹ ਐਸਜੀ ਜਿਹੜੀ ਹੈਗੀ ਆ ਆਈ ਗਰੁੱਪ ਜਿਹੜੇ ਜਿਹੜੇ ਆਈ ਹਸਪਤਾਲ ਹੈਗਾ ਜੋ ਵਰਲਡ ਫੇਮਸ ਜਿਹਨੂੰ ਕਹਿੰਦੇ ਇਹਨਾਂ ਦੇ ਵੱਲੋਂ ਇੱਕ ਆਈ ਚੈੱਕਪ ਬਸ ਡਾਕਟਰ ਬਿਠਾਇਆ ਹੈ ਜਿਹਨਾਂ ਦੇ ਅੱਖਾਂ ਦੀ ਚੈੱਕ ਕਰ ਰਹੇ ਨੇ ਇੱਕ ਨਿਰਮਾਨ ਹਸਪਤਾਲ ਵੱਲੋਂ ਜਿਹੜੀ ਆ ਦੇਖੋ ਮੈਡੀਕਲ ਚੈੱਕਅਪ ਕੈਂਪ ਦੀ ਹਾਰ ਦੇ ਡ ਪੇਸ਼ੀਮ ਦਾ ਚੈੱਕ ਕਰਕੇ ਤੇ ਪ੍ਰੋਪਰ ਡੰਗਸ ਚੈੱਕ ਕਰਕੇ ਜਿਹੜੀ ਟੈਸਟਸਟੋਸਟੇਰੋਨ ਲਿਖ ਕੇ ਫਿਰ ਦਵਾਈ ਵੀ ਜਿਹੜੀ ਉਹਨਾਂ ਵਾਸਤੇ ਜਿਹੜੀ ਆ ਅਸੀਂ ਫ੍ਰੀ ਦੇ ਰਹੇ ਆ ਬਿਠਾਇਆ ਹੋਇਆ ਇੱਕ ਵੈਲਨਸ ਕੋਚ ਬਿਠਾਇਆ ਜਿਹੜਾ ਫਿਟਨੈਸ ਦੇ ਬਾਰੇ ਦੱਸਦੇ ਉਹ ਸਾਰਾ ਸਰੀਰ ਦਾ ਚੈੱਕ ਕਰਕੇ ਉਹਨਾਂ ਮਸ਼ੀਨ ਦੇ ਨਾਲ ਉਹ ਫਿਟਨੈਸ ਦੱਸ ਦਿਆ ਤੇ ਇਹ ਜਿਹੜੀ ਉਪਰਾਲਾ ਹੈ ਅਸੀਂ ਆਪਣੇ ਇਲਾਕੇ ਦਾ ਆਪਣੇ ਜਿਹੜੇ ਜਿਹੜੇ ਜੁਰਤਬੰਦ ਲੋਗੇ ਆ ਉਹਨਾਂ ਵਾਸਤੇ ਅਸੀਂ ਉਪਰਾਲਾ ਕੀਤਾ ਸਾਰੇ ਆਪਣੇ ਟੀਮ ਦੇ ਨਾਲ ਅਸੀਂ ਸਹਿਯੋਗ ਕਰਕੇ ਆਪਣੇ ਜ਼ਿਲ੍ਹਾ ਪ੍ਰਧਾਨ ਦੇ ਸਹਿਯੋਗ ਦੇ ਨਾਲ ਅਸੀਂ ਹਾਂ ਬਿਲਕੁਲ ਇਹ ਸੇਵਾ ਜਰੀ ਹੈ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਹਰ ਮਹੀਨਾ ਬਿਲਕੁਲ ਮਹੀਨੇ ਚ ਇੱਕ ਵਾਰ ਕੋਈ ਨਾ ਕੋਈ ਆਪਾਂ ਪ੍ਰਾਲਾ ਜਰੇ ਆ ਇੱਥੇ ਦੇ ਲੋਕਲ ਨਿਵਾਸੀਆਂ ਵਾਸਤੇ ਜਿਹੜੇ ਆ ਲੋੜਵੰਦ ਲੋਕਾਂ ਵਾਸਤੇ ਅਸੀਂ ਕਰਦੇ ਰਹਿੰਦੇ ਜੀ ਟੋਟਲ ਕਿੰਨੀ ਟੀਮ ਇੱਥੇ ਅਵੇਲੇਬਲ ਦੇਖੋ ਜੀ ਇਸ ਟਾਈਮ ਤੋਂ ਕਈ ਇੱਕ ਲੈਬ ਵਾਲੇ ਟੀਮ ਹੈ ਇੱਕ ਜਨਰਲ ਹਸਪਤਾਲ ਵਾਲੇ ਟੀਮ ਹੈ ਇੱਕ ਹਾਈ ਸਟਾਫ ਵਾਲੀ ਟੀਮ ਹੈ ਤਿੰਨ ਇੱਕ ਬਿਲਨਸ ਚਾਰ ਹਸਪਤਾਲਾਂ ਦਾ ਟੀਮ ਇਸ ਟਾਈਮ ਲੱਗੇ ਹੋਇਆ ਲੈਬਾਰਟਰੀ ਦਾ ਇੱਕ ਅਲੱਗਸ ਲੱਗੇ ਹੋਇਆ ਤੇ ਸਾਰੇ ਟੀਮ ਮਿਲ ਕੇ ਜਰੀ ਇਹ ਸਹੂਲਤਾਂ ਪ੍ਰੋਵਾਈਡ ਕਰ ਰਹੇ ਨੇ ਇੱਕ ਗਰੀਬ ਬੰਦੇ ਨੂੰ ਹੋਰ ਬਿਲਕੁਲ ਬਿਲਕੁਲ ਜੇ ਜਿਹੜੇ ਟੈਸਟ ਦੇ ਵਿੱਚ ਜਿਹੜੇ ਕੋਈ ਆਪਰੇਸ਼ਨ ਦੇ ਨਿਕਲ ਰਿਹਾ ਮੰਨ ਲਓ ਕਿ ਕਿਤੇ ਕੈਟ ਰੈਕ ਆਖਦੀ ਪ੍ਰੋਬਲਮ ਹੈ ਕਿਸੇ ਪਰਦੇ ਪ੍ਰੋਬਲਮ ਹੈ ਉਹਨਾਂ ਦੇ ਜਿਹੜੇ ਡਾਕਟਰ ਰਿਕਮੈਂਡ ਕਰ ਰਹੇ ਆਪਰੇਸ਼ਨ ਵਾਸਤੇ ਤਾਂ ਉਹਨਾਂ ਦੇ ਅਸੀਂ ਅਸੀਂ ਇੱਕ ਮੀਟਿੰਗ ਕੀਤੀ ਹੈ ਕਿ ਅਸੀਂ ਆਪਣੇ ਜਿਹੜੇ ਟੀਮ ਦੇ ਵੱਲੋਂ ਬੈਠ ਕੇ ਮੀਟਿੰਗ ਕਰਕੇ ਉਹਨਾਂ ਦੀ ਆਪਰੇਸ਼ਨ ਜੀ ਹੈ ਘਾਟੋ ਘਾਟ ਮੈਨ ਜੋ ਆਏਗਾ ਲਾਸਟ ਬਿਲਕੁਲ ਘੱਟ ਪੈਸੇ ਨਾਲ ਕੋਸ਼ਿਸ਼ ਕਰਾਂਗੇ ਉਹਨਾਂ ਦੇ ਕਰਾ ਕੇ ਜੇ ਬਿਲਕੁਲ ਬੇਸਾਇ ਹੈ ਉਹਨਾਂ ਨੂੰ ਫ੍ਰੀ ਵੀ ਕਰਾ ਕੇ ਦਿਆਂਗੇ ਟੋਟਲ ਕਿੰਨਾ ਚਾਰ ਹੋ ਜਾ ਜੀ ਸਰ ਮੈਡੀਕਲ ਕੈਂਪ ਤੇ ਪਿਛਲੇ ਮੈਂ 5 ਸਾਲ ਤੋਂ ਲ ਮਹੀਨੇ ਚ 2 ਮਹੀਨੇ ਚ ਕਰਾਈ ਜਾਂਦਾ ਕੋਈ ਨਾ ਲਗਾਉਂਦੇ ਰਹਿੰਦੇ ਸੀ ਕਿਹੜੀ ਜਗ੍ਹਾ ਤੇ ਤੁਹਾਡੇ ਵੱਲ ਸਰ ਇਹ ਨਿਊ ਪ੍ਰੀਤਨਗਰ ਨੀਅਰ ਮਾਤਾ ਰਾਣੀ ਮੰਦਿਰ ਸਾਡਾ ਕਲੀਨਿਕ ਹੈ ਜੀ ਡਾਕਟਰ ਨੀਰਜ ਕਲੀਨਿਕ ਨੀਰਜ ਮਲਟੀਸਪੈਸ਼ਲਿਟੀ ਕਲੀਨਿਕ ਹੈ ਤੇ ਨਾਲ ਹੀ ਲਗਾਇਆ ਜੀ ਸਾਡਾ ਕੋ ਵੀ ਇਸ ਤਰ੍ਹਾਂ ਦੇ ਉਪਰਲੇ ਜਗ੍ਹਾ ਤੇ ਜਾਰੀ ਹੈ ਬਿਲਕੁਲ ਜਾਰੀ ਹੈਗੇ ਜੀ ਮੈਂ ਆਪ ਜੀ ਵੀ ਕਹਿ ਰਿਹਾ ਜੇ ਕੋਈ ਵੀ ਜੁੱਤਨ ਲੋਗਾਗਾ ਅਸੀਂ ਆਪਣੇ ਟੀਮ ਦੇ ਨਾਲ ਅਸੀਂ ਪਾਰਟੀ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਰਹੇ ਆ ਤੇ ਕਰਦੇ ਰਾਂਗੇ ਜੀ ਕਿਸ ਮਹਾਸੇਬਾਂ ਦੇ ਕੰਮੇ ਬਹੁਤ ਕਾਫੀ ਕੀਤੇ ਜਾਂਦੇ ਸਰ ਇਹ ਉਹਨਾਂ ਦੀ ਮਹਾਨਤਾ ਜੀ ਮੈਂ ਕਰਦਾ ਰਹਿੰਦਾ ਉਹ ਪ੍ਰਮਾਤਮਾ ਕਰਾਂ ਉਹ ਜੀ ਮੈਂ ਤਾਂ ਉਹਨਾਂ ਦੀ ਬੱਚਾ ਜੇ ਰੱਬ ਦਾ ਉਹਨਾਂ ਦੇ ਸਹਾਇਕ ਹੈ ਜੀ ਉਹਨਾਂ ਦੀ ਕਿਰਪਾ ਹੁੰਦੀ ਜੀ ਉਹਨਾਂ ਦੇ ਜਿਹੜੇ ਮੈਸੇਜ ਆਉਂਦਾ ਸੀ ਉਹਨਾਂ ਦੀ ਸੇਵਾ ਕਰਦੇ ਰਹਿੰਦੇ ਜੀ ਸੁਨੀਤਾ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਪ੍ਰੀਤਨਗਰ ਅੱਜ ਜਿਹੜਾ ਡਾਕਟਰ ਸਾਹਿਬ ਨੇ ਉਪਰਾਲਾ ਕੀਤਾ ਹੈ ਇਹ ਕਿਤਾ ਦੇ ਹਾਂਜੀ ਬਹੁਤ ਵਧੀਆ ਜੇ ਉਪਰਾਲਾ ਹਾਂਜੀ ਸਭ ਨੂੰ ਸਹੂਲਤ ਮਿਲਦੀ ਹੈ ਗਰੀਬ ਬੰਦਾ ਵੀ ਜੋ ਹੈ ਟੈਸਟ ਉਸ ਕਰਾਏਗਾ ਸਭ ਕੁਝ ਸੁੱਲਤਾ ਹੈ ਦਵਾਈ ਵੀ ਟੈਸਟ ਚਸ਼ਮੇ ਵਗੈਰਾ ਵੀ ਸਭ ਕੁਝ ਮਿਲੂਗਾ ਜਿਸ ਤਰ੍ਹਾਂ ਨਵਾਂ ਉਪਰਾਲਾ ਕੀਤਾ ਗਿਆ ਹੋਰ ਵੀ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਹਾਂਜੀ ਅੱਜ ਜ਼ਰੂਰ ਆਓ ਤੇ ਆ ਕੇ ਇੱਥੇ ਆਪਣੇ ਟੈਸਟ ਕਰਾਓ ਸਭ ਲਾਭ ਉਠਾਓ ਜੋ ਵੀ ਫਾਇਦਾ ਮਿਲਦਾ ਹੈ ਲੋਕ ਕਈ ਟੈਸਟ ਮਹਿੰਗੇ ਹੁੰਦੇ ਲੋਕ ਕਰਵਾ ਨਹੀਂ ਸਕਦੇ ਹਾਂਜੀ ਕੋਈ ਗੱਲ ਨਹੀਂ ਜੇ ਮਹਿੰਗੇ ਆ ਤੇ ਤੁਹਾਡੇ ਰੇਟ ਤੇ ਹੁੰਦੇ ਵੇ ਜੇ ਆ ਕੇ ਜਰੂਰ ਕਰਵਾਓ ਹਾਂਜੀ ਕਿਹੜੇ ਕਿਹੜੇ ਦਵਾਈਆਂ ਵੀ ਤੁਹਾਨੂੰ ਫ੍ਰੀ ਹਾਂਜੀ ਦਵਾਈਆਂ ਵੀ ਫ੍ਰੀ ਸਾਰੇ ਟੈਸਟ ਫ੍ਰੀ ਹੋਏ ਜੀ ਜੇ ਮੇਰਾ ਨਾਮ ਸੁੰਦਰ ਕੁਮਾਰ ਪੱਟੀ ਆ ਜੀ ਔਰ ਆਦੀਵਾਸੀ ਗਰੁੱਪ ਗਿਆਨਨਾਥ ਪੁਰਸ਼ੰਗਰ ਸੰਸਦ ਤੋਂ ਸੇਵਾਦਾਰ ਤੇ ਅੱਜ ਡਾਕਟਰ ਨੀਰਜ ਜੀ ਨੇ ਸਾਨੂੰ ਇੱਥੇ ਬੁਲਾਇਆ ਕੈਂਪ ਲਗਾਇਆ ਹੈ ਔਰ ਕੈਂਪ ਦੇ ਵਿੱਚ ਚਲੋ ਬਹੁਤ ਵਧੀਆ ਕੈਂਪ ਆ ਕਿ ਜਿਹੜਾ ਗਰੀਬਾਂ ਦੇ ਵਾਸਤੇ ਕਿ ਜਿਹੜੇ ਕੋਈ ਗਰੀਬ ਲੋਕ ਆ ਉਹ ਜਿਹੜਾ ਦਵਾਈ ਵਗੈਰਾ ਜਿਹੜੇ ਨਹੀਂ ਲੈ ਸਕਦੇ ਉਹਨਾਂ ਨੂੰ ਮੁਸ਼ਕਲ ਹੁੰਦੀ ਆ ਪਰ ਇੱਥੇ ਫ੍ਰੀ ਜਿਹੜਾ ਕੈਂਪ ਜਿਹੜਾ ਲਗਾਇਆ ਉਹ ਬਹੁਤ ਵਧੀਆ ਜਿਹੜਾ ਕੈਂਪ ਲੱਗਾ ਵਾ ਤੇ ਉਹਦੇ ਵਿੱਚ ਹਰ ਇੱਕ ਬੰਦੇ ਨੂੰ ਚਾਹੀਦਾ ਵਾ ਕਿ ਆਪਣੇ ਗਲੀ ਮਲੇ ਦੇ ਵਿੱਚ ਡਾਕਟਰਾਂ ਦੀ ਸਲਾਹ ਲੈ ਕੇ ਔਰ ਗਰੀਬ ਲੋਕਾਂ ਦਾ ਜਿਹੜਾ ਭਲਾ ਕਰਨਾ ਚਾਹੀਦਾ ਵਾ ਕਿ ਜਿਹੜੇ ਬੰਦੇ ਟੈਸਟਾਂ ਤੋਂ ਰਹਿ ਜਾਂਦੇ ਆ ਜਾ ਕੋ ਦਵਾਈਆਂ ਤਾਂ ਰਹਿ ਜਾਂਦੇ ਆ ਔਰ ਇਦਾਂ ਦਾ ਜੋ ਪ੍ਰਾਲਾ ਜਿਹੜਾ ਵਾ ਉਹ ਲਗਾਤਾਰ ਜਿਹੜਾ ਵਾ ਸਾਨੂੰ ਕਰਨਾ ਚਾਹੀਦਾ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਆ ਬਹੁਤ ਵਧੀਆ ਜੀ ਬਹੁਤ ਵਧੀਆ ਡਾਕਟਰ ਸਾਹਿਬ ਜਿਹੜਾ ਕਰਦੇ ਪਏ ਪ੍ਰਾਲਾ ਬਹੁਤ ਵਧੀਆ ਕਰਦੇ ਪਏ ਆ ਕਿ ਜਿਹਦੇ ਵਿੱਚ ਬਲੱਡ ਸ਼ੂਗਰ ਵਗੈਰਾ ਬੀਪੀ ਵਗੈਰਾ ਔਰ ਦਵਾਈਆਂ ਵਗੈਰਾ ਜਿਹੜੀਆਂ ਫ੍ਰੀ ਦਿੱਤੀਆਂ ਜਾਂਦੀਆਂ ਵਾ ਤੁਹਾਡੇ ਅਸੀਂ ਵੀ ਆ ਪਿੱਛੇ ਮੇਰੇ ਸਾਹ ਨਾਲ ਆਪਾਂ ਵੱਲੇ ਵੱਲੇ ਵੀ ਅਸੀਂ ਇੱਕ ਕੈਂਪ ਲਗਾਇਆ ਸੀ ਔਰ ਉਹ ਉੱਥੇ ਵੀ ਆਪਾਂ ਦਵਾਈਆਂ ਵਗੈਰਾ ਜਾਂ ਟੈਸਟ ਵਗੈਰਾ ਜਿਹੜੇ ਆ ਉਹ ਕਰਵਾਏ ਗਏ ਸੀ ਤੇ ਬੜਾ ਵਧੀਆ ਉੱਥੇ ਵੀ ਸਾਨੂੰ ਜਿਹੜਾ ਘਾਰਾ ਮਿਲਿਆ ਸੀ ਵੈ ਗੁਰੂ ਗਿਆਨनाथ ਆਸ਼ਰਮ ਪੂਰਨ ਸੰਘਰਸ਼ ਦਲ ਵੱਲੋਂ ਅਮਰਸਰ ਜ਼ਿਲ੍ਹਾ ਪ੍ਰਧਾਨ ਤੇ ਅੱਜ ਨੀਰਿੰਦਰ ਜੀ ਨੇ ਬੀਜੇਪੀ ਦੇ ਜਿਹੜੇ ਸਵਾਰਡ ਦੇ ਇੰਚਾਰਜ ਨੇ ਉਹਨਾਂ ਨੇ ਕੈਂਪ ਲਾਇਆ ਤੇ ਬਹੁਤ ਵਧੀਆ ਭਰਾਲਾ ਉਹਨਾਂ ਦਾ ਜਿਸ ਤਰ੍ਹਾਂ ਸਾਡੇ ਨarendra Modi ਜੀ ਦਾ ਵੀ ਨਾਰਾ ਹੈ ਕਿ ਸਭ ਦਾ ਸਾਥ ਸਭ ਦਾ ਵਿਕਾਸ ਜਿਹੜੀ ਸਾਡੀ ਪਾਰਟੀ ਆ ਬੀਜੇਪੀ ਉਹਨਾਂ ਦਾ ਸ਼ੁਰੂ ਤੋਂ ਇਹੋ ਹੀ ਚੱਲ ਰਿਹਾ ਜਦੋਂ ਦੀ ਵੀ ਹੋਂਦ ਵਿੱਚ ਆਏ ਆ ਉਹਨਾਂ ਨੇ ਗਰੀਬ ਜਨਤਾ ਵਾਸਤੇ ਬਹੁਤ ਸਾਰੀਆਂ ਪਾਲਿਸੀਆਂ ਲਿਆਂਦੀਆਂ ਮੈਂ ਇੱਥੇ ਕੈਂਪ ਲਾਇਆ ਜਿਹੜਾ ਉਹਦੀ ਤੇ ਬਹੁਤ ਵਧੀਆ ਵਧਾਈ ਦੇਵਾਂਗਾ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੁਹਾਡੇ ਮਾਧਮ ਨਾਲ ਇਹ ਵੀ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਆਉਣ ਵਾਲੇ 2027 ਦੀ ਇਲੈਕਸ਼ਨ ਦੇ ਵਿੱਚ ਜਿਹੜਾ ਵੇਖੋ ਇਹ ਤੇ ਸਾਡੇ ਨਾਲੋਂ ਛੋਟੇ-ਮੋਟੇ ਉਪਰਾਲੇ ਆ ਬਹੁਤ ਜਿਆਦੀਆਂ ਪਾਲਿਸੀਆਂ ਜਿਹੜੀਆਂ ਗਰੀਬ ਪਰਿਵਾਰਾਂ ਵਾਸਤੇ ਆ ਸਰਕਾਰ ਬੀਜੇਪੀ ਦੀ ਲਿਆਓ ਤੇ ਜਿਹੜੀਆਂ ਉਹ ਸਾਰੀਆਂ ਹੀ ਜਿਹੜੀਆਂ ਪਾਲਿਸੀਆਂ ਜਿਹੜੀਆਂ ਗਰੀਬੀ ਨੂੰ ਦੂਰ ਕਰ ਸਕਦੀਆਂ ਉਹ ਸਾਰੀਆਂ ਇੱਥੇ ਲਾਗੂ ਹੋ ਸਕਦੀਆਂ ਜੋ ਬੋਲੇ ਸੋਨ ਰਪਾ ਹੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਜੋ ਬੋਲੇ ਸਾਰਿਆਂ ਨੂੰ ਸੰਯੋਗ ਦੇਣਾ ਚਾਹੀਦਾ ਜੋ ਬੋਲੇ ਸੋਨ ਰਪਾ ਹੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗੋਬਿੰਦਾਨਤ ਸਾਹਿਬ ਜੀ ਸਤਿਗੁਰੂ ਗੋਬਿੰਦਾਨਤ ਮਹਾਰਾਜ ਜੀ ਗੱਦੀ ਤੇ ਬਰਾਜਮਾਨ ਸਤਿਗੁਰੂ ਕੈਂਪ ਤੇ ਬਹੁਤ ਵਧੀਆ ਡਾਕਟਰ ਨੀਰਜ ਜੀ ਜਿਹੜੇ ਇਹਨਾਂ ਬਹੁਤ ਵਧੀਆ ਉਪਰਾਲਾ ਕੀਤਾ ਜਿਹੜੀ ਗਰੀਬ ਲੋਕਾਂ ਦੀ ਮਦਦ ਕਰਨ ਦੇ ਆ ਅੱਖਾਂ ਦਾ ਕੈਂਪ ਲਾਇਆ ਹੋਰ ਵੀ ਮੈਡੀਕਲ ਸਹੂਲਤਾਂ ਜਿਹੜੀਆਂ ਵਾ ਜੋ ਦਵਾਈਆਂ ਵੀ ਸਾਰੇ ਡਾਕਟਰ ਇਹਨਾਂ ਨੇ ਬੁਲਾਏ ਇੱਥੇ ਜੋ ਵੀ ਕਿਸੇ ਨੂੰ ਮੁਸ਼ਕਲ ਆਉ ਉਹ ਉਸ ਮੌਕੇ ਤੇ ਹੱਲ ਕਰੀ ਜਾਂਦੇ ਉਹਦਾ ਇਹਨਾਂ ਦੇ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਜੀ ਬਹੁਤ ਵਧੀਆ ਜੀ ਬਹੁਤ ਖੁਸ਼ੀ ਲੋਕਾਂ ਨੂੰ ਵੀ ਇਸ ਤਰ੍ਹਾਂ ਦੇ ਸਮਾਜ ਸੇਵਕਾਂ ਨੂੰ ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ